ਹਾਂਜੀ ਪਿਆਰੇ ਬੱਚਿਓ, ਨਮਸਕਾਰ। ਅੱਜ ਆਪਾਂ ਜਮਾਤ 7ਵੀਂ, ਵਿਸ਼ਾ samajik vigyan, ਪਾਠ ਨੰਬਰ 9, ਦੱਖਣੀ ਭਾਰਤ ਵਿੱਚ ਰਾਜਨੀਤਿਕ ਪ੍ਰਗਤੀਆਂ 700 ਈਸਵੀ ਤੋਂ 1200 ਈਸਵੀ ਤੱਕ, ਇਸ ਪਾਠ ਦੇ ਪ੍ਰਸ਼ਨ ਉੱਤਰ ਕਰਾਂਗੇ। ਅਭਿਆਸ ਦੇ ਪ੍ਰਸ਼ਨ ਉੱਤਰ। ਪ੍ਰਸ਼ਨ ਨੰਬਰ 1, ਚੋਲ ਵੰਸ਼ ਦੇ ਕਿਹੜੇ ਸ਼ਾਸਕਾਂ ਨੇ ਚੋਲ ਰਾਜ ਨੂੰ ਮੁੜ ਹੋਂਦ ਵਿੱਚ ਲਿਆਂਦਾ? ਉੱਤਰ, ਰਾਜ ਰਾਜਾ ਪਹਿਲਾ ਅਤੇ ਰਜਿੰਦਰ ਚੋਲ। ਪ੍ਰਸ਼ਨ ਨੰਬਰ 2, ਰਾਜਾ ਰਾਜ ਪਹਿਲੇ ਨੇ ਕਿਹੜੇ ਰਾਜਿਆਂ ਨੂੰ ਹਰਾ ਕੇ ਉਹਨਾਂ ਦੇ ਇਲਾਕਿਆਂ 'ਤੇ ਕਬਜ਼ਾ ਕੀਤਾ? ਉੱਤਰ, ਰਾਜ ਰਾਜਾ ਪਹਿਲੇ ਨੇ ਚੇਰ, ਪਾਂਡਿਜ ਅਤੇ ਸ਼੍ਰੀਲੰਕਾ ਦੇ ਰਾਜਿਆਂ ਨੂੰ ਹਰਾ ਕੇ ਉਹਨਾਂ ਦੇ ਇਲਾਕਿਆਂ 'ਤੇ ਕਬਜ਼ਾ ਕੀਤਾ। ਪ੍ਰਸ਼ਨ ਨੰਬਰ 3, ਰਜਿੰਦਰ ਚੋਲ ਦੀਆਂ ਮਹੱਤਵਪੂਰਨ ਜਿੱਤਾਂ ਬਾਰੇ ਲਿਖੋ। ਉੱਤਰ, ਰਜਿੰਦਰ ਚੋਲ ਦੀਆਂ ਦੱਖਣ ਪੂਰਬੀ ਏਸ਼ੀਆ ਵਿੱਚ ਅੰਡੇਮਾਨ ਨਿਕੋਬਾਰ, ਮਲਾਇਆ, ਸੁਮਾਤਰਾ ਅਤੇ ਜਾਵਾ ਉਸ ਦੀਆਂ ਮਹੱਤਵਪੂਰਨ ਜਿੱਤਾਂ ਸਨ। ਪ੍ਰਸ਼ਨ ਨੰਬਰ 4, ਚੋਲ ਰਾਜਕਾਲ ਸਮੇਂ ਕਿਹੜੀਆਂ ਭਾਸ਼ਾਵਾਂ ਦਾ ਵਿਕਾਸ ਹੋਇਆ? ਉੱਤਰ, ਚੋਲ ਰਾਜਕਾਲ ਸਮੇਂ ਸੰਸਕ੍ਰਿਤ, ਤਾਮਿਲ, ਤੇਲਗੂ ਅਤੇ ਕੰਨੜ ਭਾਸ਼ਾਵਾਂ ਦਾ ਵਿਕਾਸ ਹੋਇਆ। ਪ੍ਰਸ਼ਨ ਨੰਬਰ 5, ਚੋਲ ਰਾਜਵੰਸ਼ ਸਮੇਂ ਕਿਹੜਾ ਧਰਮ ਸਭ ਤੋਂ ਪ੍ਰਸਿੱਧ ਸੀ? ਉੱਤਰ, ਚੋਲ ਰਾਜਵੰਸ਼ ਸਮੇਂ ਹਿੰਦੂ ਧਰਮ ਸਭ ਤੋਂ ਪ੍ਰਸਿੱਧ ਸੀ। ਖਾਲੀ ਥਾਵਾਂ ਭਰੋ। ਨੰਬਰ 1, ਪੱਲਵ ਸ਼ਾਸਕਾਂ ਨੇ ਡੈਸ਼ ਨੂੰ ਆਪਣੀ ਰਾਜਧਾਨੀ ਬਣਾਇਆ। ਉੱਤਰ ਹੈਗਾ ਕਾਂਚੀ। ਨੰਬਰ 2, ਮਾਰਕੋ ਪੋਲੋ ਨੇ ਡੈਸ਼ ਰਾਜ ਦੀ ਯਾਤਰਾ ਕੀਤੀ। ਉੱਤਰ ਹੈਗਾ ਪਾਂਡਿਜ। ਨੰਬਰ 3, ਚੋਲ ਰਾਜਕਾਲ ਸਮੇਂ ਇਸਤਰੀਆਂ ਦਾ ਵੀ ਡੈਸ਼ ਕੀਤਾ ਜਾਂਦਾ ਸੀ। ਉੱਤਰ ਹੈਗਾ ਸਤਿਕਾਰ। ਨੰਬਰ 4, ਨੇਨਿਹਾ ਅਤੇ ਤਿਕਨਾ ਤੇਲਗੂ ਵਿਦਵਾਨਾਂ ਨੇ ਡੈਸ਼ ਦਾ ਤੇਲਗੂ ਅਨੁਵਾਦ ਕੀਤਾ। ਉੱਤਰ ਹੈਗਾ ਮਹਾਭਾਰਤ। ਸਹੀ ਜੋੜੇ ਬਣਾਓ। ਉੱਤਰ ਨੰਬਰ 1, ਬਾਸਵ ਲਿੰਗਾਇਤ ਲਹਿਰ। ਨੰਬਰ 2, ਸ਼ੰਕਰਾਚਾਰੀਆ ਅਦਵੈਤ ਮਤ। ਨੰਬਰ 3, ਰਾਮਾਨੁਜ ਭਗਤੀ ਲਹਿਰ। ਹੇਠ ਲਿਖੇ ਵਾਕਾਂ ਤੋਂ ਸਹੀ ਜਾਂ ਗਲਤ ਦਾ ਨਿਸ਼ਾਨ ਲਗਾਓ। ਨੰਬਰ 1, ਮਦੁਰਾਈ ਚੋਲ ਸ਼ਾਸਕਾਂ ਦੀ ਰਾਜਧਾਨੀ ਸੀ। ਉੱਤਰ ਹੈਗਾ ਗਲਤ। ਨੰਬਰ 2, ਚੋਲ ਸ਼ਾਸਕਾਂ ਕੋਲ ਸ਼ਕਤੀਸ਼ਾਲੀ ਥਲ ਸੈਨਾ ਸੀ। ਉੱਤਰ ਹੈਗਾ ਸਹੀ। ਨੰਬਰ 3, ਮਹਿੰਦਰ ਵਰਮਨ ਨੇ ਗੰਗਾਈਕੋਂਡਾ ਚੋਲਾਪੁਰਮ ਨਗਰ ਵਸਾਇਆ। ਉੱਤਰ ਹੈਗਾ ਗਲਤ। ਨੰਬਰ 4, ਕੰਬਨ ਵਿਦਵਾਨ ਨੇ ਰਮਾਇਣ ਦਾ ਤਾਮਿਲ ਭਾਸ਼ਾ ਵਿੱਚ ਅਨੁਵਾਦ ਕੀਤਾ। ਉੱਤਰ ਹੈਗਾ ਸਹੀ। ਨੰਬਰ 5, ਚੋਲ ਰਾਜ ਪ੍ਰਾਂਤਾਂ ਵਿੱਚ ਵੰਡਿਆ ਹੋਇਆ ਸੀ। ਉੱਤਰ ਹੈਗਾ ਸਹੀ। ਧੰਨਵਾਦ।